ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਸਸਤੇ ਕਾਟਨ ਦੇ ਸੂਟਾਂ ਨੂੰ ਦਿਖਾਉਂਗੀ, ਜਿਨ੍ਹਾਂ ਦਾ ਰੇਟ 250 ਰਹਿਣ ਵਾਲਾ ਗਾ। ਤੇ ਇਹਦੇ ਵਿੱਚ ਕੁਛ 450 ਵਾਲੇ ਵੀ ਹੋਣਗੇ, 350 ਵਾਲੇ ਵੀ ਹੋਣਗੇ ਤੇ ਮੁਲਾਇਮ ਕੱਪੜਾ ਹੋਵੇਗਾ ਜੀ। ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਗਾ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਅਲੱਗ-ਅਲੱਗ ਇਹ ਲਾਈਨਾਂ ਵਾਲੇ ਆ ਜੀ। ਇਹਦੇ ਵਿੱਚ ਤਿੰਨ ਚਾਰ ਕਲਰ ਨੇ। 5 ਮੀਟਰ ਕੱਟ ਆਵੇਗੀ ਇਹਨਾਂ ਦੀ। ਪੂਰਾ 5-5 ਮੀਟਰ ਕੱਪੜਾ ਤੁਹਾਨੂੰ ਦੇਵਾਂਗੇ ਅਸੀਂ। ਤੇ ਤੁਸੀਂ ਇਸ ਤੇ ਲੈਸ ਵਗੈਰਾ ਲਾ ਕੇ, ਹੈ ਨਾ, ਵਰਕ ਕਰਵਾ ਕੇ ਕਿਸੇ ਵੀ ਤਰ੍ਹਾਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ ਤੁਸੀਂ। ਤੇ ਇਹ ਅਲੱਗ ਡਿਜ਼ਾਈਨ ਆਵੇਗਾ ਜੀ। ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ। ਇਹ ਵੀ 5 ਮੀਟਰ ਕੱਪੜਾ ਆਵੇਗਾ ਜੀ। 5 ਮੀਟਰ ਤੋਂ ਕੱਪੜਾ ਘੱਟ ਨਹੀਂ ਹੋਵੇਗਾ, ਪੂਰਾ 5 ਮੀਟਰ ਆਵੇਗਾ। ਇਹ ਡਿਜੀਟਲ ਆਵੇਗਾ ਜੀ। ਡਿਜੀਟਲ ਮੁਲਾਇਮ ਕੱਪੜਾ ਹੋਵੇਗਾ ਜੀ ਤੇ ਜਿਹਦਾ ਰੇਟ 350 ਆ। ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ, ਸੋਬਰ ਜਿਹੇ ਕਲਰ ਆ ਜੀ ਤੇ ਬਰੀਕ ਪ੍ਰਿੰਟ ਹੈ ਇਹਦੇ ਵਿੱਚ। ਤੇ ਜਿਹੜੇ ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਕਾਟਨ ਦੇ ਸੂਟ ਹੋਣਗੇ ਜੀ। ਇਹ ਵਾਲਾ ਸਿੰਗਲ ਪੀਸ ਆ, ਮੈਚਿੰਗ ਸੂਟ ਆ ਜੀ। ਤੇ ਬਾਕੀ ਤੁਹਾਨੂੰ ਆਲ ਓਵਰ ਸੂਟ ਮਿਲ ਜਾਣਗੇ ਜੀ, 5-5 ਮੀਟਰ ਕੱਟ ਤੇ ਅਲੱਗ-ਅਲੱਗ ਡਿਜ਼ਾਈਨ, ਡਾਰਕ, ਲਾਈਟ ਸ਼ੇਡ, ਹਰ ਇੱਕ ਤਰ੍ਹਾਂ ਦੇ ਪਾਉਣ ਵਾਸਤੇ। ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਅਲੱਗ-ਅਲੱਗ ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ, ਸਿੰਗਲ ਸਿੰਗਲ ਪੀਸ, ਡਬਲ ਨਹੀਂ। ਜਿਵੇਂ ਕਲਰ ਮਿਲ ਜੇਗਾ ਹੋਰ, ਇਹ ਨਹੀਂ ਹੋ ਸਕਦਾ। ਇਹਦੇ ਵਿੱਚ ਅਲੱਗ ਸਿੰਗਲ ਸਿੰਗਲ ਪੀਸ ਮਿਲੇਗਾ ਤੁਹਾਨੂੰ, ਸਿਲੈਕਟਡ ਜਿਹੇ ਪੀਸ ਆ ਜੀ। ਤੇ ਆਲ ਓਵਰ ਸੂਟ ਹੋਣਗੇ, ਮੈਚਿੰਗ ਸਿਰਫ ਰੈੱਡ ਵਾਲਾ ਹੀ ਸੀ। ਲਾਈਟ ਕਲਰ, ਡਾਰਕ ਕਲਰ ਦੋਨੋਂ ਤਰ੍ਹਾਂ ਦੇ ਮਿਲ ਜਾਣਗੇ ਤੇ ਤੁਸੀਂ ਇਹਨਾਂ ਦੇ ਵਿੱਚੋਂ ਲੈ ਸਕਦੇ ਹੋ। ਤੇ ਇਹਨਾਂ ਦਾ ਰੇਟ ਜਿਹੜਾ ਹੋਵੇਗਾ ਜੀ 450 ਆ। ਤੇ ਤੁਸੀਂ ਆਪਣਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਸਾਡੀ ਵੀਡੀਓ ਦੇਖਦੇ ਰਹੋ ਤੇ ਮੈਂ ਤੁਹਾਡੇ ਵਾਸਤੇ ਸੂਟਾਂ ਦੇ ਡਿਜ਼ਾਈਨ ਲਿਆਉਂਦੀ ਰਹਾਂਗੀ। ਧੰਨਵਾਦ।